ਹਾਂਜੀ ਬੱਚਿਓ, ਧਿਆਨ ਨਾਲ ਦੇਖੋ, ਆਕ੍ਰਿਤੀ ਤੁਹਾਨੂੰ ਦਿਸ ਰਹੀ ਹੈ ਨਾ?
ਹਾਂਜੀ।
ਇਹਦਾ ਮੂੰਹ ਦੇਖੋ ਕਿਹਦੇ ਵੱਲ ਆ? ਗੁਰਪ੍ਰੀਤ ਵੱਲ ਤੇ ਏਕਮ ਵੱਲ। ਕਿਹਦੇ ਵੱਲ ਆ ਜੀ?
ਗੁਰਪ੍ਰੀਤ ਵੱਲ ਤੇ
ਏਕਮ ਵੱਲ। ਹੁਣ ਇਹਦਾ ਮੂੰਹ ਆਪਾਂ ਸੈਜੂ ਵੱਲ ਕਰਨਾ ਤੇ ਆਜ਼ਾਦ ਸਿੰਘ ਵੱਲ, ਠੀਕ ਹੈ ਜੀ? ਇਹਦੇ ਵਿੱਚੋਂ ਤੁਸੀਂ ਤਿੰਨ ਪੈਨ ਚੱਕਣੇ ਆ। ਇਹਦੀ ਸ਼ੇਪ ਆਈ ਰਹੂਗੀ। ਇਹ ਚੋਂ ਤਿੰਨ ਪੈਨ ਚੱਕ ਕੇ ਉਹਨੂੰ ਤੁਸੀਂ ਇਸ ਤਰ੍ਹਾਂ ਲਗਾਉਣਾ ਵੀ ਉਹਦਾ ਮੂੰਹ ਕਿੱਧਰ ਹੋ ਜੇ? ਸੈਜੂ ਹੁਣਾਂ ਵੱਲ, ਠੀਕ ਹੈ ਜੀ? ਆਪਾਂ ਐਕਟੀਵਿਟੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਤੁਹਾਡੇ ਚੋਂ ਕਿਹੜਾ ਬੱਚਾ ਆਊਗਾ? ਗੁਰਪ੍ਰੀਤ ਆਊਗਾ। ਗੁਰਪ੍ਰੀਤ, ਧਿਆਨ ਨਾਲ ਬੱਚੇ। ਚਲੋ ਜੀ, ਤਿੰਨ ਪੈਨਾਂ ਨੂੰ ਚੱਕਣਾਗਾ। ਇੱਕ ਮਿੰਟ ਜੀ। ਇਹ ਲਓ ਜੀ ਗੁਰਪ੍ਰੀਤ ਸਿੰਘ, ਚੱਕੋ ਜੀ ਤਿੰਨ ਪੈਨ। ਤਿੰਨ ਪੈਨ ਚੱਕਣੇ ਆ, ਇਸ ਹਿਸਾਬ ਨਾਲ ਰੱਖਣੇ ਆ ਵੀ ਉਹਦਾ ਜਿਹੜਾ ਮੂੰਹ ਆ ਉਹ ਕਿੱਧਰ ਨੂੰ ਹੋ ਜੇ? ਸੈਜੂ ਕੰਨੀ। ਤਿੰਨ ਪੈਨ ਚੱਕਣੇ ਸੀ ਪੁੱਤ, ਤਿੰਨ ਪੈਨ ਚੱਕਣੇ ਸੀ। ਇਹ ਤਾਂ ਹਿਲਾਓ ਨਾ, ਇਹਨੂੰ ਤਾਂ ਛੇੜੋ ਹੀ ਨਾ ਤੁਸੀਂ।
ਮੈਂ ਕਹਿੰਦਾ।
ਹਾਂਜੀ, ਗਲਤ ਹੋ ਗਈ ਨਾ ਐਕਟੀਵਿਟੀ? ਹਾਂਜੀ, ਦੁਬਾਰਾ ਫੇਰ ਉਵੇਂ ਹੀ ਧਿਆਨ ਨਾਲ ਦਿਮਾਗ ਨੂੰ ਯੂਜ਼ ਕਰਨਾ ਤੁਸੀਂ ਆਪਦੇ ਨੂੰ, ਆਪਦੀ ਤਰਕ ਸ਼ਕਤੀ ਨੂੰ ਧਿਆਨ ਨਾਲ। ਇੱਕ ਮਿੰਟ ਏਕਮ, ਇੱਕ ਹੀ ਚਾਂਸ ਆ, ਠੀਕ ਹੈ ਜੀ? ਇੱਕ ਹੀ ਚਾਂਸ ਆ, ਧਿਆਨ ਨਾਲ। ਚਲੋ ਜੀ, ਤਿੰਨ ਪੈਨ ਚੱਕਣੇ ਆ ਤੁਸੀਂ ਤੇ ਧਿਆਨ ਨਾਲ ਇਸ ਤਰ੍ਹਾਂ ਨਾਲ ਲਗਾਉਣੇ ਆ ਵੀ ਉਹਦਾ ਮੂੰਹ ਸੈਜੂ ਵੱਲ ਹੋ ਜੇ ਤੀਰ ਦਾ। ਹਾਂਜੀ ਪੁੱਤ, ਇੱਕ ਮਿੰਟ। ਨਹੀਂ ਨਹੀਂ ਵੀਰੇ, ਐਕਟੀਵਿਟੀ ਕਰਨ ਆਏ ਨੇ, ਆਵਾਜ਼ ਨਹੀਂ ਕਰਨੀ। ਜ਼ਿਆਦਾ ਟਾਈਮ ਨਹੀਂ ਲੈਣਾ ਜੀ, ਬਾਕੀ ਬੱਚਿਆਂ ਦੀ ਵਾਰੀ ਹੈ ਬੁੱਗੇ। ਕਿੰਨੇ ਚੱਕ ਲਏ ਤੁਸੀਂ? ਕਿੰਨੇ ਚੱਕਣੇ ਸੀ?
ਤਿੰਨ ਜੀ।
ਇਹਨੇ ਕਿੰਨੇ ਚੱਕ ਲਏ ਨੇ? ਪੰਜੇ ਹੀ ਹਿਲਾਤੇ। ਇਹਨਾਂ ਨੂੰ ਕਾਹਤੋਂ ਹਿਲਾਈ ਇਹਨਾਂ ਪੁੱਤ? ਇਹਨਾਂ ਦਾ ਮੂੰਹ ਤਾਂ ਹੀ ਆ।
ਮੈਡਮ ਜੀ, ਮੈਂ ਹੀ ਸਮਝਦਾ ਨਹੀਂ ਜੀ।
ਕਰਕੇ ਦਿਖਾਓ। ਇਹਨੂੰ ਨਹੀਂ ਹਿਲਾਉਣਾ, ਤਿੰਨ ਪੈਨ ਚੱਕਣੇ ਆ ਬਸ। ਆਊਟ ਹੈ ਜੀ। ਚਲੋ, ਤੁਹਾਡੀ ਵਾਰੀ ਹੈ ਪੁੱਤ। ਲਓ ਜੀ, ਲਓ ਜੀ, ਹੁਣ ਇੱਧਰ ਇੱਕ ਮਿੰਟ ਆਓ ਜੀ, ਤੁਹਾਡੀ ਵਾਰੀ ਹੈ। ਚਲੋ ਸ਼ੁਰੂ ਕਰੋ। ਤਿੰਨ ਪੈਨ ਚੱਕਣੇ ਆ ਤੇ ਮੂੰਹ ਕਿੱਧਰ ਨੂੰ ਹੋ ਜਾਊਗਾ? ਸੈਜੂ ਵੱਲ। ਦੋ ਚੱਕ ਲਏ, ਤਿੰਨ ਚੱਕ ਲਏ, ਆਊਟ ਜੀ। ਚਲੋ ਜੀ ਖੁਸ਼ੀ, ਤੁਹਾਡੀ ਵਾਰੀ ਹੈ ਪੁੱਤ। ਤਿੰਨ ਪੈਨ ਹੀ ਚੱਕਣੇ ਆ ਪੁੱਤ, ਜ਼ਿਆਦਾ ਕਨਫਿਊਜ਼ ਨਹੀਂ ਹੋਣਾ, ਇੱਕ ਇੱਕ ਚੱਕ ਕੇ।
ਜੀ ਕਹਿੰਦਾ ਛੋਟੇ ਮੁੰਡੇ ਦੇ ਖਾਤਾ ਖੁੱਲ ਜੂਗਾ।
ਲਿਆਓ ਜੀ, ਲਿਆਓ। ਓਕੇ ਜੀ, ਡਾਕੂਮੈਂਟ ਲਿਆਓ ਵੀਰੇ ਆਪਣੇ।
ਧਿਆਨ ਰੱਖੋ, ਤੁਸੀਂ ਤਿੰਨ ਪੈਨ ਹੀ ਚੱਕਣੇ ਆ, ਤਿੰਨ ਤੋਂ ਚੌਥਾ ਪੈਨ ਨਹੀਂ ਚੱਕਣਾ। ਓਕੇ? ਨਹੀਂ ਹੋਇਆ। ਲੈ ਕਰੋ ਪੁੱਤ, ਇੱਧਰ ਨੂੰ ਮੂੰਹ ਕਰੋ, ਚੱਕੋ ਤਿੰਨ ਪੈਨ, ਮੂੰਹ ਇੱਧਰ ਨੂੰ ਕਰੋ।
ਚੱਕ ਲਏ ਸੀ।
ਨਹੀਂ ਰੱਖੇ ਗਏ ਦੁਬਾਰਾ?
ਨਾ ਜੀ, ਰੱਖਤੇ ਸੀ ਜੀ।
ਤੇ ਐਕਟੀਵਿਟੀ ਕਰਕੇ ਤਾਂ ਦਿਖਾ ਕਿਵੇਂ ਕਰੀ ਹੈ। ਤਿੰਨ ਚੱਕੋ। ਚਲੋ ਜੀ, ਪਵਨ ਤੁਹਾਡੀ ਵਾਰੀ ਪੁੱਤ। ਨਹੀਂ ਪੁੱਤ, ਗਲਤ ਹੋ ਗਿਆ। ਪਵਨ ਦੇਖੋ, ਤੀਰ ਦਾ ਮੂੰਹ ਕਿੱਧਰ ਆ, ਧਿਆਨ ਨਾਲ ਦੇਖੋ। ਚਲੋ ਜੀ, ਆਊਟ ਜੀ, ਤਿੰਨ ਚੱਕ ਲਏ ਤੁਸੀਂ, ਨਹੀਂ। ਚਲੋ ਜੀ, ਆਯਾਜ਼ ਸਿੰਘ ਸਾਹਮਣੇ ਆ ਜਾਓ ਹੁਣ ਤੁਸੀਂ, ਭਵਨ ਤੇ ਖੁਸ਼ਦੀਪ ਇੱਧਰ ਆ ਜਾਓ। ਲੈ ਜਾਓ ਜੀ, ਲੈ ਜਾਓ, ਸਾਹਮਣੇ ਆ ਜਾਓ ਦੋਨੇ ਬੱਚੇ ਤੁਸੀਂ, ਇੱਕ ਇੱਕ ਚਾਂਸ ਮਿਲਣਾ ਤੁਹਾਨੂੰ। ਚਲੋ ਜੀ, ਤਿੰਨ ਚੱਕੋ ਪੈਨ ਤੇ ਮੂੰਹ ਕਿੱਧਰ ਕਰ ਦੋਗੇ? ਖੁਸ਼ੀ ਕਰਨੀ। ਹੁਣ ਕਿੰਨੇ ਚੱਕ ਲਏ ਜੀ ਆਪਾਂ? ਤਿੰਨ ਚੱਕਣੇ ਸੀ ਪੁੱਤ, ਤੂੰ ਪੰਜ ਚੱਕ ਲਏ। ਚਲੋ ਜੀ ਸਹਿਜੂ, ਤੁਹਾਡੀ ਵਾਰੀ। ਇਹ ਤਾਂ ਪਹਿਲਾਂ ਵਾਂਗੂ ਹੀ ਬਣਾਤੀ ਪੁੱਤ। ਹਾਂ, ਇੱਧਰ ਨੂੰ ਮੂੰਹ ਕਰਨਾ। ਚਲੋ ਜੀ, ਹੁਣ ਮੇਰੀ ਵਾਰੀ ਆ।
ਹਾਂਜੀ ਮੈਮ।
ਮੈਡਮ ਤੇ ਵਿਸ਼ਵਾਸ ਕਰਦੇ ਹੋ?
ਹਾਂਜੀ ਮੈਮ।
ਓਕੇ ਜੀ ਪੁੱਤ, ਧਿਆਨ ਨਾਲ ਪਹਿਲਾਂ ਦੇਖੋ, ਕੋਈ ਵੀ ਐਕਟੀਵਿਟੀ ਤੁਹਾਨੂੰ ਕੋਈ ਕਰੇ ਦੇਖੋ ਤੁਸੀਂ। ਆਪਾਂ ਨੂੰ ਕਿੰਨੇ ਪੈਨ ਮਿਲੇ ਆ? ਪੰਜ ਪੈਨ। ਮੂੰਹ ਕਿੱਧਰ ਆ ਜੀ ਹੁਣ ਪੈਨਾਂ ਦਾ?
ਏਕਮ।
ਏਕਮ ਵਾਲਾ। ਏਕਮ ਧਿਆਨ ਨਾਲ ਦੇਖ ਪੁੱਤ, ਤੂੰ ਕਨਫਿਊਜ਼ ਹੋਈ ਗਿਆ। ਠੀਕ ਹੈ ਜੀ, ਇੱਧਰ ਧਿਆਨ ਦਿਓ। ਮੂੰਹ ਆਪਾਂ ਕਿੱਧਰ ਨੂੰ ਕਰਨਾ ਹੁਣ? ਤੁਹਾਡੇ ਵੱਲ ਕਰ ਦਈਏ ਜੀ, ਸੀਟਾਂ ਚੇਂਜ ਆ। ਧਿਆਨ ਨਾਲ, ਪਹਿਲਾਂ ਇੱਕ ਪੈਨ ਹੀ ਚੱਕਾਂਗੇ ਪੁੱਤ। ਇੱਧਰ ਰੱਖਤਾ। ਹੁਣ ਆਪਾਂ ਕਿੰਨੇ ਚੱਕਣੇ ਆ? ਇੱਕ ਪੈਨ ਹੀ ਹੋਰ ਚੱਕਣਾ। ਕਿੰਨੇ ਪੈਨ ਚੱਕ ਲਏ ਮੈਂ?
ਦੋ ਜੀ।
ਇੱਕ ਹੋਰ ਚੱਕਣਾ ਮੈਂ ਹਜੇ। ਮੂੰਹ ਕਿੱਧਰ ਹੋ ਗਿਆ ਜੀ ਤੀਰ ਦਾ?
ਸਾਡੇ।
ਸਹੀ ਹੈ ਜੀ?
ਹਾਂਜੀ।
ਸਮਝ ਗਏ ਜੀ?
ਹਾਂਜੀ।
ਇਹ ਚ ਕਨਫਿਊਜ਼ ਕਦੋਂ, ਜਿਵੇਂ ਤੁਸੀਂ ਤਿੰਨ ਪੈਨ ਆਏ ਚੱਕ ਲੈਂਦੇ ਹੋ, ਆਏ ਤਿੰਨ ਨਹੀਂ ਚੱਕਣੇ, ਉਦੋਂ ਤੁਸੀਂ ਇੱਕ ਇੱਕ ਚੱਕੋ। ਹੁਣ ਦੇਖੋ, ਇੱਧਰ ਨੂੰ ਜੇ ਮੂੰਹ ਕਰਾਂਗੇ ਤਾਂ ਕਿਵੇਂ ਕਰੋਗੇ? ਇੱਕ ਪੈਨ ਚੱਕਿਆ, ਉਧਰ ਨੂੰ ਮੂੰਹ ਕਰਤਾ, ਠੀਕ ਹੈ ਨਾ? ਧਿਆਨ ਦੇ ਨਾਲ, ਧਿਆਨ ਨਾਲ ਦੇਖੋ। ਜਦੋਂ ਆਪਾਂ ਇੱਧਰੋਂ ਦੇਖੋ, ਹੁਣ ਇੱਧਰੋਂ ਆਪਣੀ ਸ਼ੇਪ ਬਣਦੀ ਹੈ ਨਾ। ਦੇਖੋ, ਕੋਈ ਵੀ ਚੀਜ਼ ਆ, ਇਹ ਇੱਧਰ ਦੇਖੋ, ਇਹ ਆ ਦੇਖੋ, ਇੱਧਰੋਂ ਜੇ ਆਪਾਂ ਐਂ ਚੱਕੀ ਜਾਵਾਂਗੇ, ਦੇਖੋ ਆਹ ਦੇਖੋ, ਐਂ ਤਾਂ ਆਪਾਂ ਸਾਰੇ ਹੀ ਗਲਤ ਕਰ ਕਰ ਲਾਂਗੇ ਆਪਾਂ। ਹੁਣ ਦੇਖੋ, ਆ ਇਹਨਾਂ ਨੂੰ ਮੂੰਹ ਬਣਾਉਣਾ ਆਪਾਂ। ਆ ਦੇਖੋ, ਇੱਕ ਇੱਧਰ ਲਾਤਾ, ਇੱਕ ਇੱਧਰ ਲਾਤਾ, ਉਹਨੂੰ ਚੱਕ ਕੇ ਸੈਂਟਰ ਚ ਲਾਤੀ। ਆਪਣੀ ਗਤੀਵਿਧੀ ਕੀ ਹੋ ਗਈ? ਕੰਪਲੀਟ। ਚਲੋ ਜੀ, ਕਲੈਪ ਕਰੋ ਜੀ।